ਸਰ, ਅਮਰੀਕਾ 'ਚ ਨਾ ਇੱਕ, I think ਇਹ 'ਚ ਨਾ ਪ੍ਰੀਟੈਕਸਟ ਇੱਕ ਇਹ ਆ ਕਿ ਅਮਰੀਕਾ 'ਚ ਨਾ ਫਰੀਡਮ ਆਫ ਰਿਲੀਜਨ ਜਿਹੜਾ ਹੈਗਾ, ਉਹ ਰਿਲੀਜਨ ਨੂੰ ਜਿਸ ਤਰ੍ਹਾਂ ਉਹ ਸਮਝਦੇ ਨੇ ਤੇ ਜਿਸ ਤਰ੍ਹਾਂ ਬਾਕੀ ਮੁਲਕ, ਖਾਸ ਕਰਕੇ ਇੰਡੀਆ ਸਮਝਦਾ, ਉਹ 'ਚ ਬਹੁਤ ਇੱਕ ਵੱਡਾ ਡਿਫਰੈਂਸ ਹੈ।
ਹੂੰ ਹੂੰ
ਉਹਦਾ ਇਦਾਂ ਐਗਜ਼ਾਮਪਲ ਹੈ ਕਿ ਇੱਥੇ ਨਾ ਕਲਟਸ ਬਹੁਤ ਹੋਏ ਨੇ ਅਮਰੀਕਾ 'ਚ।
ਹੂੰ ਹੂੰ
ਠੀਕ ਹੈ, ਜਿਹਨੂੰ ਅਸੀਂ ਕਹਿ ਦਈਏ ਜੌਨਸਟਾਊਨ ਕਲਟ ਹੋਇਆ ਸੀ, ਵਿੱਚ ਉਹਨਾਂ ਨੇ ਇੱਕ ਥਾਂ ਲੈ ਕੇ 900 ਬੰਦੇ ਨੇ ਮਾਸ ਸੁਸਾਈਡ ਕਰ ਲਿਆ ਸੀਗਾ।
ਹੂੰ ਹੂੰ
ਉਸ ਤੋਂ ਇਲਾਵਾ ਬਹੁਤ ਜ਼ਿਆਦਾ ਕੂ ਕਲਕਸ ਕਲਾਨ, ਇੱਦਾਂ ਦੇ ਬਹੁਤ ਜ਼ਿਆਦਾ ਕਲਟ ਇੱਥੇ ਹੁੰਦੇ ਨੇ। ਉਹਨਾਂ ਨੂੰ ਰਿਲੀਜਨ ਦਾ ਅਧਿਕਾਰ ਦੇ ਦਿੰਦੇ ਨੇ ਕਿ ਹਾਂ ਯਾਰ, ਇਹ ਵੀ ਇੱਕ ਰਿਲੀਜਨ ਆ, ਆਹ ਵੀ ਰਿਲੀਜਨ ਆ, ਆਹ ਵੀ ਰਿਲੀਜਨ ਆ, ਨੋ ਵਰੀਜ਼ ਵਿਦ that.
ਹੂੰ ਹੂੰ
ਇੱਥੇ ਰਿਲੀਜਨ ਫਰੀਡਮ ਹੈਗੀ ਆ। ਇੰਡੀਆ ਦੇ ਵਿੱਚ ਜਿਹੜਾ ਰਿਲੀਜਨ ਹੈਗਾ ਵਾ, ਉਹ ਇੱਕ ਬਹੁਤ ਹੀ ਵੱਡਾ ਪਾਰਟ ਆਫ their life ਹੈ।
Part of life, part of life, okay.
ਕਿ ਅਸੀਂ ਉੱਠਦਿਆਂ ਸਾਰ ਵੀ ਰੱਬ ਦਾ ਸ਼ੁਕਰਾਨਾ ਕਰਦੇ ਹਾਂ, ਸੌਣ ਲੱਗਿਆਂ ਵੀ, ਕੋਈ ਜੰਮਦਾ ਤਦ ਵੀ, ਕੋਈ ਮਰਦਾ ਤਦ ਵੀ। ਇਹ ਵੀ ਕਰਦੇ ਨੇ, ਇਹ ਨਹੀਂ ਕਿ ਇਹ ਨਹੀਂ ਕਰਦੇ, but as compare to we as Indian and subcontinent of ਜਿਹੜਾ ਵੀ ਕਹਿੰਦੇ ਆਪਣਾ ਏਸ਼ੀਆ ਦੇ ਵਿੱਚ ਰਿਲੀਜਨ ਜਿਹੜੇ ਹੈਗੇ ਨੇ, ਉਹ ਜ਼ਿਆਦਾ ਹੋਏ ਨੇ। ਉਹਦਾ ਕਾਰਨ ਇੱਕ ਇਹ ਆ ਕਿ ਸਨਾਤਨ ਹੋ ਗਿਆ ਧਰਮ, ਸਿੱਖੀਜ਼ਮ ਹੋ ਗਿਆ, ਬੁੱਧਿਜ਼ਮ ਹੋ ਗਿਆ, ਜੈਨਿਜ਼ਮ ਹੋ ਗਿਆ, ਇਹ ਸਾਡੇ ਖੇਤਰ 'ਚ ਹੋਏ ਨੇ ਤੇ this is ਦਾ ਇਹ ਗੜ੍ਹ ਉੱਥੋਂ ਦਾ। ਜਿਹੜੇ ਬਾਕੀ ਅਬਰਾਹਮਿਕਲ ਰਿਲੀਜਨਸ ਨੇ, ਉਹ ਹੋਏ ਨੇ ਮਿਡਲ ਈਸਟ ਵਿੱਚ, ਜੈਰੂਸਲਮ 'ਚ ਮੋਸਟਲੀ। ਕ੍ਰਿਸਚੀਅਨਿਟੀ, ਮੁਸਲਮਾਨ, ਜੁਡਾਇਜ਼ਮ, ਇਹ ਵੱਖਰਾ ਹੋ ਗਿਆ। ਅਮਰੀਕਾ ਦੇ ਵਿੱਚ ਕਿਉਂਕਿ ਕੋਈ ਰਿਲੀਜਨ ਉੱਥੇ ਨਵਾਂ ਨਹੀਂ ਬਣਿਆ, ਰਾਈਟ, ਜਿਹਨੂੰ ਅਸੀਂ ਕਹਿ ਸਕੀਏ ਕਿ ਯਾਰ ਇਹ ਰਿਲੀਜਨ ਉੱਥੋਂ ਬਣਿਆ ਵਾ ਤੇ ਹੁਣ ਇਹਨਾਂ ਦੀ ਪਾਪੂਲੇਸ਼ਨ 7-8 ਕਰੋੜ ਦੀ ਪਾਪੂਲੇਸ਼ਨ ਆ। ਉੱਥੇ ਕਲਟ ਜ਼ਰੂਰ ਬਣਦੇ ਰਹੇ ਨੇ। ਉਹ ਭਾਵੇਂ ਓਸ਼ੋ ਜਦੋਂ ਉੱਥੇ ਗਏ ਸੀ, ਉਹਨਾਂ ਨੇ ਵੀ ਇੱਕ ਆਪਣਾ ਆਸ਼ਰਮ ਬਣਾਇਆ ਸੀ। ਇੱਥੋਂ ਇੰਡੀਆ ਦੇ ਕਈ ਜਿਹੜੇ ਬਾਬੇ ਨੇ ਜਾਂ ਕਈ ਸਿਸਟਮ ਆ, ਉਹਨਾਂ ਦੇ ਇੱਥੇ ਆਪਣੇ ਛੋਟੇ ਛੋਟੇ ਆਸ਼ਰਮ ਨੇ, ਯੋਗਾ ਆਸ਼ਰਮ ਨੇ। ਸਿੱਖਾਂ ਦੇ ਕੀ ਕਹਿੰਦੇ ਉਹ ਜਿਹੜੇ ਹੈਗੇ ਸੀ, ਕੀ ਕਹਿੰਦੇ ਇੱਕ ਉਹ ਯੋਗੀ ਹਰਿੰਦਰ ਯੋਗੀ, ਨਾਮ ਮੈਂ ਭੁੱਲ ਗਿਆ, ਜਿਨ੍ਹਾਂ ਨੂੰ I think Akal Takht ਤੋਂ ਵੀ ਮਿਲਿਆ ਸੀ ਬਾਅਦ ਚੋਂ ਸਟੇਟਸ ਨਿਕਲੇ ਸੀ, ਹਰਭਜਨ ਯੋਗੀ, ਹਾਂ, ਉਹਨਾਂ ਦਾ ਵੀ ਇੱਕ ਕਲਟ ਇੱਥੇ ਹੈਗਾ ਵਾ, ਚੱਲਦਾ ਹੈ ਜੀ।
ਹਰਭਜਨ ਯੋਗੀ, ਹਰਭਜਨ ਯੋਗੀ। ਹੂੰ ਹੂੰ
ਸੋ ਉਹਨਾਂ ਦੇ ਹਿਸਾਬ ਨਾਲ ਕੀ ਹੈ ਕਿ ਤੁਸੀਂ ਆਪਣਾ ਕਲਟ, ਉਹ ਇੱਕ ਰਿਲੀਜਨ ਨੂੰ ਕਲਟ ਮੰਨਦੇ ਨੇ। ਬਟ ਅਮਰੀਕਾ ਜਿਹੜਾ ਹੈਗਾ ਵਾ, ਉਹ ਜਦੋਂ ਵੀ ਕੋਈ ਪ੍ਰੈਜ਼ੀਡੈਂਟ ਨੇ ਜਦੋਂ ਸਹੁੰ ਚੁੱਕਣੀ ਹੁੰਦੀ ਆ ਤੇ ਉਹ ਸਹੁੰ ਬਾਈਬਲ ਤੇ ਚੁੱਕਦਾ।
ਹੂੰ ਹੂੰ
ਨਿੱਕੀ ਹੇਲੀ ਵੈਸੇ ਆਪਣੇ ਆਪ ਨੂੰ ਦਰਬਾਰ ਸਾਹਿਬ ਜਦੋਂ ਆਈ ਸੀ, ਉਹ ਸਿੱਖਾਂ ਦੀ ਕੁੜੀ ਕਹਿੰਦੀ ਸੀ, ਪਰ ਜਦੋਂ ਉੱਥੇ ਬੈਠੀ ਸੀ, ਜਦੋਂ ਪ੍ਰੈਜ਼ੀਡੈਂਟ ਵਾਸਤੇ ਲੜਦੀ ਪਈ ਸੀ, ਤੇ ਉਹਨੇ ਕਿਹਾ ਸੀ, "I used to go to Indian church." ਮਤਲਬ ਆਪਣੇ ਸਰਦਾਰ ਫਾਦਰ ਨਿੱਕੀ ਹੇਲੀ ਰੰਧਾਵਾ, ਉਹ ਜੱਟਾਂ ਦੀ ਕੁੜੀ ਇਹ ਕਹਿੰਦੀ ਸੀ, ਗੁਰਦੁਆਰੇ ਨੂੰ ਉਹਨੇ ਚਰਚ ਤਾਂ ਹੀ ਦੱਸਿਆ ਤਾਂ ਕਿ ਮੈਂ ਇਹਨਾਂ ਦੀ ਦਿਖਾਂ, ਰਾਈਟ?
ਉਸ ਤੋਂ ਬਾਅਦ ਕੂ ਕਲਕਸ ਕਲਾਨ ਹੋ ਗਿਆ ਜਾਂ 9/11, ਤੁਹਾਡੇ ਸਾਹਮਣੇ, ਸਾਡੀ ਸਾਰਿਆਂ ਦੀ ਅੱਖਾਂ ਸਾਹਮਣੇ 9/11 ਹੈ। ਉਸ ਤੋਂ ਬਾਅਦ ਜਿਹੜਾ ਵੀ ਦਾੜ੍ਹੀ ਵੀ ਹੁੰਦਾ ਸੀ, ਸਰਦਾਰ ਵੀ ਕਈ ਮਰੇ ਨੇ, ਮੁਸਲਮਾਨ ਵੀ ਮਰੇ ਨੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸੋਚਿਆ ਕਿ ਮੈਨਹੈਟਨ 'ਚ ਨਾ ਅਸੀਂ ਇੱਕ ਪੀਸ ਮੌਸਕ ਬਣਾਵਾਂਗੇ, ਤੇ ਉਹਨਾਂ ਨੇ ਕਿਹਾ ਤਾਂ ਇਹ ਮੌਸਕ ਕਾਂਟਾ, ਇਹ ਨਿਊਯਾਰਕ ਦੀ ਗੱਲ ਹੈ, ਸਭ ਤੋਂ ਲਿਬਰਲ ਸਿਟੀ, ਠੀਕ ਹੈ। ਸਾਊਥ ਆਫ ਅਮਰੀਕਾ, ਜਿਹੜੇ ਸਦਰਨ ਸਟੇਟਸ ਨੇ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਨੇ ਟੈਕਸਸ, ਜਿਹੜੀ ਰੈੱਡ ਬੈਲਟ ਅਸੀਂ ਜਿਹਨੂੰ ਕਹਿ ਦਿੰਦੇ ਆ, ਉੱਥੇ ਤੇ ਸਰ ਤੁਸੀਂ, ਮੈਂ ਉੱਥੇ ਟਰੈਵਲ ਕੀਤਾ, ਮੈਂ ਕੈਲੀਫੋਰਨੀਆ ਦੀ ਸ਼ਰਟ ਹੀ ਪਾਈ ਸੀ, ਉਹਨਾਂ ਨੇ ਮੈਨੂੰ ਕਹਿਤਾ ਹਿੰਦੂ ਬਾਸਟਰਡ ਫਰਮ ਕੈਲੀਫੋਰਨੀਆ। ਇਹ ਮੈਨੂੰ ਉਹਨਾਂ ਨੇ ਆਪ ਬੋਲਿਆ।
ਹੂੰ ਹੂੰ ਹੂੰ
ਵਿਵੇਕ ਰਾਮਾਸਵਾਮੀ ਜਿਹੜਾ ਸੀ, ਉਹਨੂੰ ਉਹਨਾਂ ਨੇ ਕਹਿ ਦਿੱਤਾ ਸੀ, "I wish you are a Christian," ਕਿ ਤੂੰ ਕ੍ਰਿਸਚੀਅਨ ਹੁੰਦਾ, ਤੈਨੂੰ ਵੋਟ ਪੈ ਜਾਣੀ ਸੀ।
ਹੂੰ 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 ਹੂੰ
ਹੁਣ ਉਹ ਕੰਟਰੀ, ਇਹ ਚੰਗੀ ਗੱਲ ਆ, ਮੈਂ ਕਹਿੰਦਾ America is a hot spot of all the religions, all the communities. ਵੱਖਰੇ ਵੱਖਰੇ ਲੋਕ ਆਏ ਨੇ, ਤਰੱਕੀ ਵੀ ਕੀਤੀ ਆ, ਐਕਸਪਲੋਰ ਵੀ ਕਰਦਾ, ਹਰ ਚੀਜ਼ ਇੱਥੇ ਐਕਸਪਲੋਰ ਹੁੰਦੀ ਹੈ, ਗੁੱਡ। ਬਟ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵਾ ਕਿ because ਇੱਥੇ ਰਿਲੀਜਨਸ ਦਾ ਉਸ ਹਿਸਾਬ ਨਾਲ ਉਤਪਤੀ ਜਿੱਦਾਂ ਉਸ ਤਰ੍ਹਾਂ ਨਹੀਂ ਬਣੇ ਜਿੱਦਾਂ ਸਿੱਖੀਜ਼ਮ ਉੱਥੇ ਇੰਡੀਆ 'ਚ ਹੋਇਆ ਵਾ, ਉਹ ਹੋਇਆ ਵੀ people are very much connected to religion. ਹੁਣ ਜੋ ਅਬਰਾਹਿਮਿਕ ਰਿਲੀਜਨ ਵਾਲੇ, ਉਹ ਇਹ ਸਾਨੂੰ ਕਿਉਂ ਕਹਿੰਦੇ ਨੇ ਕਿ ਮਾਈਨੋਰਿਟੀਜ਼ ਜਿਹੜੀਆਂ ਹੈਗੀਆਂ ਨੇ ਉਹ ਹਮਲਾ ਕਰਦੀਆਂ ਨੇ, ਮਤਲਬ ਮਾਈਨੋਰਿਟੀਜ਼ ਦੇ ਉੱਤੇ ਹਮਲਾ ਹੋ ਰਿਹਾ। ਅੱਛਾ, ਕੀ ਇਹ ਹਮਲਾ ਈਸਟ ਯੂਰਪੀਅਨ ਕੰਟਰੀਜ਼ ਵਿੱਚ ਨਹੀਂ ਹੋ ਰਿਹਾ? ਹੁਣ ਇੰਡੀਆ ਦਾ ਜੇ ਪੋਪੂਲੇਸ਼ਨ ਸਾਈਜ਼ 1.5 ਬਿਲੀਅਨ ਹੈ, ਮਤਲਬ 150 ਕਰੋੜ ਹੈ, ਤੇ ਜੇ ਜਰਮਨੀ ਦਾ ਪੋਪੂਲੇਸ਼ਨ ਸਾਈਜ਼ ਸਿਰਫ 8 ਕਰੋੜ ਹੈ, ਯੂਕੇ ਦਾ 5 ਕਰੋੜ ਹੈ ਤੇ ਈਸਟਰਨ ਯੂਰਪੀਅਨ ਕੰਟਰੀਜ਼ ਦਾ 3-3 4 ਕਰੋੜ ਹੈ, ਅਗਰ ਉਹ ਰੇਸ਼ੀਓ ਤੁਸੀਂ ਦੇਖੋਗੇ ਤੇ ਰੇਸ਼ੀਓ ਦੇ ਹਿਸਾਬ ਨਾਲ ਇੰਡੀਆ ਕੋਈ ਇੰਨਾ ਮਾੜਾ ਕੰਟਰੀ ਨਹੀਂ ਹੈਗਾ।
ਸੋ ਤੁਹਾਡੀ ਗੱਲ ਤੋਂ ਰਾਕੇਸ਼ ਇੰਜ ਲੱਗ ਰਿਹਾ ਵੀ ਤੁਸੀਂ ਕਹਿਣਾ ਚਾਹੁੰਦੇ ਜੇ ਕਿ ਅਮਰੀਕਾ ਜਾਂ ਅਮਰੀਕਾ ਦੇ ਜਿਹੜੇ ਪਾਲਿਸੀ ਮੇਕਰਸ ਨੇ ਜਾਂ ਰਿਸਰਚਰਸ ਨੇ, ਉਹ ਇੰਡੀਆ ਦੀ ਸਥਿਤੀ ਨੂੰ ਸਮਝਦੇ ਹੀ ਨਹੀਂਗੇ।
ਨਹੀਂ, ਮੈਂ ਇਹ ਨਹੀਂ ਕਹਿ ਰਿਹਾ, ਸਮਝਦੇ ਨੇ, ਬਹੁਤ ਸਿਆਣੇ ਨੇ। ਮੈਂ ਇਹ ਗੱਲ ਕਹਿਣਾ ਚਾਹ ਰਿਹਾ ਵਾਂ ਕਿ ਉੱਥੋਂ ਦੀ ਜਿਹੜੀ ਜ਼ਮੀਨੀ ਹਕੀਕਤ ਆ, ਹੁਣ ਜਿੱਦਾਂ ਬੇਅਦਬੀਆਂ ਜਿਹੜੀਆਂ ਹੈਗੀਆਂ ਨੇ, ਉਹ ਬੇਅਦਬੀ ਨੂੰ ਕ੍ਰਿਸਚੀਅਨ ਜਿਹੜੇ ਹੈਗੇ ਨੇ, ਉਹ ਤੁਸੀਂ ਹੋਟਲ 'ਚ ਜਾਓ, ਤੁਸੀਂ ਕਿਸੇ ਵੀ ਇਸ ਟਾਈਮ ਤੇ ਵੇਗਸ ਦੇ ਕਿਸੇ ਬ੍ਰੋਥਲ ਦੇ ਵਿੱਚ, ਹੋਟਲ 'ਚ ਵੀ ਜਾਓਗੇ ਤਾਂ you will find a Bible in their bedroom.
ਆ ਡਰਾਅਰ ਦੇ ਵਿੱਚ ਹੁੰਦੀ ਹੈ, ਡਰਾਅਰ ਦੇ ਵਿੱਚ।
ਅਸੀਂ ਡਰਾਅਰ ਦੇ ਵਿੱਚ ਬਾਈਬਲ ਹਰ ਥਾਂ ਪਈ ਹੁੰਦੀ ਹੈ। ਸਾਡੇ ਇੱਥੇ ਉਹ ਰਿਵਾਜ ਜਿਹੜਾ ਹੈਗਾ ਨਹੀਂ ਹੈਗਾ। ਸਾਨੂੰ ਜਿਹੜੀ ਬੇਅਦਬੀ ਜਿਹੜੀ ਹੈਗੀ ਆ, ਉਹ ਇੱਕ ਬਹੁਤ ਵੱਡਾ ਮਸਲਾ ਬਣ ਚੁੱਕਾ ਹੈ। ਉਹ ਬੇਅਦਬੀ ਨੂੰ ਸਮਝ, ਉਹ ਕਹਿੰਦੇ ਇਹ ਕੋਈ ਵੱਡੀ ਗੱਲ ਹੀ ਨਹੀਂ ਹੈਗੀ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਟੂ ਈਚ ਐਂਡ ਉਹਨਾਂ ਵਿੱਚ ਵੀ ਕਈ ਇਦਾਂ ਦੇ ਫੈਕਟਸ ਹੈਗੇ ਨੇ।
ਉਹਨਾਂ ਦਾ ਨਜ਼ਰੀਆ ਹੋ ਰਿਹਾ, ਉਹਨਾਂ ਦਾ ਨਜ਼ਰੀਆ ਹੋ ਰਿਹਾ।
ਹਾਂ, ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ, when it comes to Christianity, they are, ਉਹ ਬਹੁਤ ਪੱਕੇ ਨੇ ਕਿ ਯਾਰ ਕ੍ਰਿਸਚੀਅਨ ਮੁਲਕ ਹੈਗਾ, ਅਸੀਂ ਬਾਈਬਲ ਤੇ ਹੀ ਸਹੁੰ ਖਾਣੀ ਹੈ, all those things are there. ਜਦੋਂ ਉਹਨਾਂ ਨੇ ਕਿਸੇ ਨੂੰ ਲੀਡਰਸ਼ਿਪ ਤੇ ਚੁਣਨਾ ਹੁੰਦਾ ਤਾਂ they are very clear.
ਬਟ ਫॉर the world, ਉਹ ਜਿਹਨੂੰ ਕਹਿੰਦੇ ਨਾ ਅਮਰੀਕਾ ਦੇ ਵਿੱਚ ਇੱਕ ਨਾ ਲਿਬਰਲਸ ਦੀ ਪ੍ਰੋਬਲਮ ਹੈਗੀ ਆ ਕਿ ਨਾਟ ਇਨ ਮਾਈ ਬੈਕਯਾਰਡ, ਸਮਝ ਰਹੇ ਹੋ? ਕਿ ਇਹ ਜਿਹੜੀ ਪ੍ਰੋਬਲਮਸ ਹੈਗੀਆਂ ਨੇ, ਇਹ ਸਾਰੀ ਦੁਨੀਆ 'ਚ ਜ਼ਰੂਰ ਰਹਿਣ ਤੇ ਦੁਨੀਆ ਨੂੰ ਰਿਜ਼ੋਲਵ ਜ਼ਰੂਰ ਕਰਨੀਆਂ ਚਾਹੀਦੀਆਂ, ਪਰ ਮੇਰਾ ਬੈਕਯਾਰਡ ਜਿਹੜਾ ਉਹ ਸਾਫ਼ ਰਹਿਣਾ ਚਾਹੀਦਾ। ਕਿ ਜਦੋਂ ਥੱਲਿਓਂ ਜਦੋਂ ਇਮੀਗ੍ਰੇਸ਼ਨ ਲੋਕੀ ਆਏ ਨੇ, ਲਾਸਟ ਮੈਂ ਚੀਜ਼ ਬੋਲਣਾ ਚਾਹੁੰਦਾ, ਲੋਕਾਂ ਨੂੰ ਸਮਝ ਲੱਗਦੀ ਨਾਟ ਇਨ ਮਾਈ ਬੈਕਯਾਰਡ ਦਾ ਮਤਲਬ ਕਿ ਜਦੋਂ ਮੈਕਸੀਕੋ ਤੋਂ ਇਨਫਲੋ ਆਫ ਕੀ ਕਹਿੰਦੇ ਆ ਇਮੀਗ੍ਰੈਂਟਸ ਦਾ ਹੋਇਆ, ਚਾਈਨੀਜ਼, ਇੰਡੀਅਨ, ਪਾਕਿਸਤਾਨੀ, ਤੇ ਜਿਹੜੇ ਕੈਲੀਫੋਰਨੀਆ ਵਿੱਚ ਤੇ ਨਿਊਯਾਰਕ ਤੇ ਨਿਊ ਜਰਸੀ ਦੇ ਲਿਬਰਲ ਹੈਗੇ ਸੀ, ਉਹ ਕਹਿੰਦੇ ਆ ਇਹਨਾਂ ਨੂੰ ਆਉਣ ਦੇਣਾ ਚਾਹੀਦਾ, ਕੋਈ ਪ੍ਰੋਬਲਮ ਨਹੀਂ। ਜਦੋਂ ਟੈਕਸਸ ਦੇ ਗਵਰਨਰ ਨੇ ਬੱਸਾਂ ਭਰ ਭਰ ਕੇ ਨਿਊਯਾਰਕ ਤੇ ਭੇਜਦੇ ਉਹ ਬੰਦੇ, ਤੇ ਉਹ ਕਹਿੰਦੇ ਨਾਟ ਇਨ ਮਾਈ ਬੈਕਯਾਰਡ, ਇਹ ਤੇ ਬੰਦੇ ਬਹੁਤ ਖਰਾਬ ਨੇ, ਇਹਨਾਂ ਨੂੰ ਅਸੀਂ ਤੇ ਦੇਣਾ ਨਹੀਂ ਚਾਹੀਦਾ, ਇਹਨਾਂ ਨੂੰ ਭੇਜੋ ਵਾਪਸ। ਇਹ ਹਿਪੋਕ੍ਰੇਸੀ ਹੈ ਅਮਰੀਕਾ ਦੀ।
ਹਿਪੋਕ੍ਰੇਸੀ America the. Thank you, Rakesh.